ਆਪਣੇ ਨਾ ਪੰਜਾਬੀਓ, ਪੰਜਾਬ ਦੇ ਯੂਟਿਊਬਰ ਇਕੱਠੇ ਹੋ ਗਏ ਆ ਗਏ ਐਮਪੀ ਤੇ ਰਾਜਸਥਾਨ ਵਿਖਾਉਣ ਵੀ ਐਮਪੀ ਦੇ ਵਿੱਚ ਡੋਡੇ ਅਫੀਮ ਦੀ ਖੇਤੀ ਜਾਂ ਰਾਜਸਥਾਨ ਦੇ ਵਿੱਚ ਹਨਾ ਵੀ ਖੇਤੀ ਕਿਵੇਂ ਹੁੰਦੀ ਜਾਂ ਕਿੱਦਾਂ। ਇਹ ਤਾਂ ਪਤੰਦਰ ਬਣਾ ਕੇ ਲੈ ਗਏ ਆਪਦੀਆਂ ਵੀਡੀਓ। ਤੇ ਜਿਹੜਾ ਆ ਦੋ ਇੰਡਸਟਰੀਆਂ ਨੂੰ ਇੰਨਾ ਕੁ ਵੀ ਲੋਕੀ ਵੇਂਹਦੇ ਪਏ ਨਾ ਨਜ਼ਰ ਦੇ ਨਾਲ, ਕੰਬਾਈਨ ਇੰਡਸਟਰੀ ਨੂੰ ਤੇ ਘੋੜੇ ਗੱਡੀਆਂ ਵਾਲਿਆਂ ਨੂੰ, ਭਰਾਵਾਂ ਨੂੰ ਹਨਾ, ਵੀ ਇਹ ਵਾਕਈ ਖਰੇ, ਕਿਉਂਕਿ ਅੱਜ ਕੱਲ੍ਹ ਜੇ ਕੋਈ ਭਰਾ ਤਰੱਕੀ ਕਰਦਾ, ਮਿਹਨਤ ਕਰਦਾ, ਤੁਹਾਨੂੰ ਵੀ ਪਤਾ ਵਾ ਗੱਡੀਆਂ ਘੋੜਿਆਂ ਵਾਲੇ ਵੀ ਰਾਤਾਂ ਕਿਵੇਂ ਜਾਗਦੇ ਆ, ਕੰਬਾਈਨ ਵਾਲੇ ਖੂਹਾਂ ਦਾ ਪਾਣੀ, ਵਾਹਣਾਂ ਦੇ ਵਿੱਚ ਸੌਣਾ, ਵੀ ਕਿੰਨੀ ਮਿਹਨਤ ਆ। ਠੀਕ ਹੈ, ਜੇ ਕੋਈ ਭਰਾ ਨਾ ਮਿਹਨਤ ਦੇ ਨਾਲ ਕੋਈ ਸੰਦ ਨਵਾਂ ਲੈ ਲੈਂਦਾ, ਨਾ ਗੱਡੀ ਰਲਾ ਲੈਂਦਾ ਨਾਲ, ਹੋਰ ਨਵੀਂ ਲੈ ਲੈਂਦਾ ਜਾਂ ਕੰਬਾਈਨ ਨਵੀਂ ਲੈ ਲੈਂਦਾ ਵਾ, ਤੇ ਜਿਹੜੇ ਵਿਹਲੜ ਉਹ ਤਾਂ ਪਹਿਲੋਂ ਨਹੀਂ ਗੇ ਮਾਣ ਹੈਗੇ ਗੱਲਾਂ ਬਾਤਾਂ ਕਰਨ ਨੂੰ। ਇਹੋ ਹੀ ਆਂਹਦੇ ਹੁੰਦੇ ਨਾ ਵੀ ਇਹ ਯਾਰ ਦੋ ਨੰਬਰ ਦਾ ਧੰਦਾ ਕਰਦਾ ਵਾ, ਇਹ ਦੋ ਨੰਬਰ ਦਾ ਧੰਦਾ ਕਰਦਾ ਤਾਂ ਇੰਨੀ ਕਿੱਥੇ ਕਮਾਈ ਹੈ ਸੰਦ ਦੇ ਵਿੱਚ, ਇੰਨੀ ਕਿੱਥੇ ਕਮਾਈ ਆ। ਤੇ ਬਾਕੀ ਇਹਨਾਂ ਕੇ ਬੰਦਿਆਂ ਨੇ ਬਦਨਾਮ ਕਰਾਤੀਆਂ ਨੇ ਦੋ ਇੰਡਸਟਰੀਆਂ ਵੀ ਐਮਪੀ ਤੇ ਰਾਜਸਥਾਨ ਦਾ, ਕਿਉਂਕਿ ਹੁਣ ਬਾਹਰ ਐਮਪੀ ਦੇ ਵਿੱਚ ਕੰਬਾਈਨਾਂ ਵੀ ਆਉਂਦੀਆਂ, ਗੱਡੀਆਂ ਵੀ ਆਉਂਦੀਆਂ, ਉਧਰ ਰਾਜਸਥਾਨ ਵੀ ਜਾਂਦੀਆਂ ਵਾ ਹਨਾ ਵੀ ਕੰਬਾਈਨਾਂ ਗੱਡੀਆਂ। ਤੇ ਆਪ ਇਹਨਾਂ ਨੇ ਵਿਹਲੜਾਂ ਨੇ ਇੰਨਾ ਕੁ ਬਦਨਾਮ ਕਰਾਤਾ ਨਾ ਵਰਲਡ ਲੈਵਲ ਤੇ, ਬਾਹਰਲੇ ਦੇਸ਼ਾਂ ਵਿਦੇਸ਼ਾਂ ਦੇ ਵੀ, ਅਗਲਿਆਂ ਨੂੰ ਹੁਣ ਸੱਚ ਹੀ ਮੰਨਣਾ ਵੀ ਖਰੇ ਵਾਕਈ ਇਹ ਕੰਮ ਕਰਦੇ ਆ। ਹਾਂ, ਇੱਕ ਤੁਹਾਨੂੰ ਹੋਰ ਗੱਲ ਦੱਸਾਂ ਵੀ ਮੰਨ ਕੇ ਚਲੋ ਕੋਈ ਵੀ ਭਰਾ ਆਪਣਾ ਭਾਵੇਂ ਘੋੜਾ ਨਵਾਂ ਲੈਂਦਾ, ਠੀਕ ਆ, ਘੋੜਾ ਵੀ ਹੁਣ ਚਲ ਮੈਨੂੰ ਇੰਨਾ ਤਾਂ ਨਹੀਂ ਪਤਾ, ਘੱਟੋ ਘੱਟ ਜ਼ਿਆਦਾ ਨਹੀਂ ਚਾਲੀ ਪੰਤਾਲੀ ਲੱਖ ਦੇ ਵਿੱਚ ਉਹ ਵੀ ਪੈਂਦਾ ਵਾ। ਕੰਬਾਈਨ ਵੀ ਅੱਜ ਦੀ ਤਰੀਕ ਦੇ ਵਿੱਚ ਤੀਹ ਲੱਖ ਦਾ ਵੀ ਤੀਹ ਲੱਖ ਦੇ ਵਿੱਚ ਪੈਂਦੀ ਪਈ ਆ, ਜ਼ਿਆਦਾ ਹੀ ਹੁਣ ਤਾਂ ਪੈਣ ਲੱਗ ਪਈ ਹਨਾ। ਵੀ ਕੋਈ ਨਵਾਂ ਸੰਦ ਲੈ ਕੇ ਆਪਦਾ ਜਾਂ ਕਿੱਦਾਂ ਵੀ ਆ, ਵੀ ਕੋਈ ਬਲੈਕ ਕਰ ਲੂਗਾ। ਜਿਹੜੇ ਭੰਡਦੇ ਨਾ ਮਸ਼ੀਨਾਂ ਵਾਲਿਆਂ ਨੂੰ ਤੇ ਗੱਡੀਆਂ ਵਾਲਿਆਂ ਨੂੰ, ਮੈਂ ਉਹਨਾਂ ਦੀ ਗੱਲ ਕਰਦਾ ਪਿਆ ਵਾਂ। ਤੇ ਇਹ ਇਹਨਾਂ ਦੀਆਂ ਵੀਡੀਓ ਬਣਨ ਦੇ ਨਾਲ ਹੁਣ ਪੂਰੇ ਸ਼ੱਕ ਦੇ ਵਿੱਚ ਇਹ ਦੋਵੇਂ ਇੰਡਸਟਰੀਆਂ। ਤੇ ਬਾਕੀ ਮੇਰੇ ਭਰਾ, ਜੇ ਕਿਸੇ ਨੂੰ ਗੱਲ ਚੰਗੀ ਲੱਗੇ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਜੋ, ਠੀਕ ਆ। ਜਿਵੇਂ ਨਾ ਇੱਕ ਹੁਣ ਮੈਨੂੰ ਤਾਂ ਆਉਂਦਾ ਪਿਆ, ਇੱਕ ਬਾਈ ਨੇ ਘੱਲੀ ਮੈਨੂੰ ਵੀਡੀਓ ਇੱਕ ਰਾਂ ਵੀ, ਇੱਕ ਆਂਦਾ ਸੀ ਨਾ ਵੀ ਇਹ ਮਸ਼ੀਨਾਂ ਵਾਲੇ ਹੁਣ ਹਰਲ ਹਰਲ ਕਰਦੇ ਫਿਰਦੇ ਆ, ਤੇ ਹਰਲ ਹਰਲ ਤਾਂ ਤੁਸੀਂ ਕਰਦੇ ਆ ਗਏ ਜੋ, ਠੀਕ ਆ, ਵੀ ਇਹਨਾਂ ਦੋਵਾਂ ਇੰਡਸਟਰੀਆਂ ਨੂੰ ਭੰਡਾਉਣ ਵਾਸਤੇ। ਤੇ ਬਾਕੀ ਮੇਰੇ ਭਰਾ ਕੋਈ ਗੁੱਸਾ ਨਾ ਕਰਿਆ ਜੋ, ਠੀਕ ਨਹੀਂ, ਕਿਉਂਕਿ ਮੈਨੂੰ ਫੋਨ ਕਾਲ ਹੀ ਇੰਨੇ ਬੜੇ ਆਏ ਸੀ ਭਰਾਵਾਂ ਦੇ ਵੀ ਇਹ ਤਾਂ ਹੁਣ ਵੀ ਯਾਰ ਸਾਡੇ ਰਿਸ਼ਤੇਦਾਰ ਇੰਝ ਜਾਂਦੇ ਪਏ ਆ, ਤੁਸੀਂ ਐਮਪੀ ਜਾਂਦੇ ਜੋ, ਉੱਥੇ ਡੋਡੇ ਮਾਲ ਵਾਧੂ ਆ, ਤੁਸੀਂ ਲਿਆਉਂਦੇ ਨਹੀਂ ਹੈਗੇ ਮਾਸਾ ਜਿੰਨਾ ਵੀ। ਹੁਣ ਗੱਲ ਕੀ ਹੁੰਦੀ ਆ, ਇੰਨਾ ਹੀ ਡਰ ਹੁੰਦਾ ਵਾ ਬਾਰਡਰ 'ਤੇ ਜਦੋਂ ਪਹੁੰਚਦੀਆਂ ਮਸ਼ੀਨਾਂ ਹਨਾ, ਤੇ ਉਹਨਾਂ ਨੂੰ ਜਿਹੜੇ ਨਾਲ ਸਟਾਫ ਹੁੰਦਾ ਡਰਾਈਵਰ, ਬਾਈ ਓਏ ਖਾ ਲਓ ਜਿੰਨਾ ਮਰਜ਼ੀ ਖਾ ਲਓ, ਬਾਕੀ ਸੁੱਟਣਾ ਵਾ, ਠੀਕ ਆ। ਅਗਲੇ ਦਾ ਬਸ ਵੀ ਸੱਟ ਕੇ ਆਉਂਦੇ ਆ।
ਤੇ ਐਵੇਂ ਨਾ ਮੇਰੇ ਭਰਾ ਫੁੱਦੂ ਲਾਇਆ ਕਰੋ, ਕਿਉਂਕਿ ਅੱਗੇ ਵੀ ਮੈਨੂੰ ਕਿਸੇ ਭਰਾ ਨੇ ਉਹਨੇ ਦੱਸਿਆ ਦਾ ਵੀ ਇਹ ਲਾਉਂਦੇ ਜ਼ਿਆਦਾ ਇਸ ਤਰ੍ਹਾਂ ਹੀ ਆ। ਤੇ ਚਲੋ ਗੁੱਸਾ ਨਾ ਮੇਰੇ ਭਰਾ ਕਰਿਆ ਜੋ ਕੋਈ ਵੀ, ਠੀਕ ਆ। ਤੇ ਜਿਹੜੇ ਭਰਾ ਨੂੰ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰਿਆ ਜੋ ਤੇ ਹੌਸਲਾ ਦਿਆ ਜੋ। ਤੇ ਬਾਕੀ ਇਹ ਭਰਾ ਆਪਦੇ ਕਮੈਂਟ ਵੀ ਪੜ੍ਹ ਲੈਣ, ਠੀਕ ਆ। ਕਮੈਂਟਾਂ ਦੇ ਵਿੱਚ ਤੁਹਾਨੂੰ ਕੀ ਲੋਕਾਂ ਨੇ ਹਾਰ ਪਾਏ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।